ਇੰਡੀਅਨ ਆਰਮੀ ਦੇ ਇੱਕ ਕਰਨਲ ਨਾਲ ਕਰੀਬ 3.5 ਕਰੋੜ ਰੁਪਏ ਦੀ ਠੱਗੀ ਵੱਜੀ ਆ। ਹੁਣ ਮਾਮਲਾ ਪੁਲਿਸ ਕੋਲ ਪਹੁੰਚ ਚੁੱਕਾ। ਪੁਲਿਸ ਨੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ। ਕਰਨਲ ਤੇ ਕਰਨਲ ਦੀ ਪਤਨੀ ਨੂੰ ਜਿਹੜਾ ਵਾ ਡਿਜੀਟਲ ਅਰੈਸਟ ਦੇ ਰਾਹੀਂ ਉਹਨਾਂ ਕੋਲੋਂ ਕਰੀਬ 3.5 ਕਰੋੜ ਰੁਪਏ ਜਿਹੜੇ ਨੌਸਰਬਾਜ਼ ਨੇ, ਠੱਗ ਨੇ, ਉਹਨਾਂ ਨੇ ਠੱਗੀ ਮਾਰੀ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਕਿ ਇੰਡੀਅਨ ਆਰਮੀ ਦੇ ਰਿਟਾਇਰਡ ਕਰਨਲ, ਸੇਵਾ ਮੁਕਤ ਕਰਨਲ ਨੂੰ 10 ਦਿਨ ਡਿਜੀਟਲ ਅਰੈਸਟ ਕਰਕੇ ਕਰੀਬ 3.4 ਕਰੋੜ ਰੁਪਏ ਠੱਗੇ ਨੇ। ਸੈਕਟਰ ਚੰਡੀਗੜ੍ਹ ਦੇ 2 ਸੈਕਟਰ ਦੇ ਵਿੱਚ ਇਸ ਮੀਆਂ ਬੀਬੀ ਨੂੰ 28 ਮਾਰਚ ਤੋਂ ਲੈ ਕੇ 27 ਮਾਰਚ ਤੱਕ ਡਿਜੀਟਲ ਅਰੈਸਟ ਰੱਖਿਆ ਗਿਆ ਤੇ ਉਹਨਾਂ ਕੋਲੋਂ ਕਰੀਬ 3.4 ਕਰੋੜ ਰੁਪਏ ਦੀ ਜਿਹੜੀ ਆ ਉਹ ਠੱਗੀ ਮਾਰੀ ਗਈ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੈਨਿਕ ਜਾਗਰਣ ਦੇ ਚੰਡੀਗੜ੍ਹ ਐਡੀਸ਼ਨ ਦੇ ਵਿੱਚ ਖਬਰ ਛਪੀ ਹੈ ਕਿ ਇੱਕ ਰਿਟਾਇਰਡ ਕਰਨਲ ਨੂੰ 10 ਦਿਨ ਡਿਜੀਟਲ ਅਰੈਸਟ ਕਰਕੇ 3.4 ਕਰੋੜ ਰੁਪਏ ਦੀ ਠੱਗੀ ਮਾਰੀ ਗਈ ਹੈ। ਸਾਈਬਰ ਠੱਗਾਂ ਵੱਲੋਂ ਸੈਕਟਰ 2 ਨਿਵਾਸੀ 82 ਸਾਲ ਦੇ ਭਾਰਤੀ ਸੈਨਾ ਦੇ, ਇੰਡੀਅਨ ਆਰਮੀ ਦੇ ਰਿਟਾਇਰਡ ਕਰਨਲ ਦਲੀਪ ਸਿੰਘ ਅਤੇ ਉਹਨਾਂ ਦੀ ਪਤਨੀ, ਜਿਨ੍ਹਾਂ ਦੀ ਉਮਰ 74 ਸਾਲ ਹੈ, ਰਣਵਿੰਦਰ ਕੌਰ ਬਾਜਵਾ ਨੂੰ ਡਿਜੀਟਲ ਅਰੈਸਟ ਕਰਕੇ ਉਹਨਾਂ ਕੋਲੋਂ ਕਰੀਬ 3.4 ਕਰੋੜ ਰੁਪਏ ਠੱਗ ਲਏ ਗਏ ਨੇ। ਸਾਈਬਰ ਠੱਗਾਂ ਨੇ ਈਡੀ ਦੇ ਅਧਿਕਾਰੀ ਬਣ ਕੇ ਗੱਲਬਾਤ ਕੀਤੀ ਤੇ ਇੱਕ ਝੂਠੇ ਮਾਮਲੇ ਵਿੱਚ ਨਾਮ ਆਉਣ ਦੀ ਗੱਲ ਕਹਿ ਕੇ ਉਹਨਾਂ ਨੂੰ ਡਰਾਇਆ ਗਿਆ। ਇਸ ਜੋੜੇ ਨੇ ਚੰਡੀਗੜ੍ਹ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਤੇ ਸਾਈਬਰ ਸੈੱਲ ਨੇ ਹੁਣ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕਰਕੇ ਮਾਮਲੇ ਦੀ ਛਾਣਬੀਨ ਸ਼ੁਰੂ ਕਰ ਦਿੱਤੀ ਹੈ। ਕਰਨਲ ਦਲੀਪ ਸਿੰਘ ਨੇ ਦੱਸਿਆ ਕਿ ਉਸ ਨੂੰ 18 ਮਾਰਚ ਨੂੰ ਇੱਕ ਅਣਪਛਾਤੇ ਨੰਬਰ ਤੋਂ WhatsApp ਕਾਲ ਆਈ। ਉਸ ਨੇ ਉਸ ਤੇ ਕੈਨਰਾ ਬੈਂਕ ਮੁੰਬਈ ਦੇ ਇੱਕ ਖਾਤੇ ਨਾਲ ਜੁੜੀ ਮਨੀ ਲਾਂਡਰਿੰਗ ਮਾਮਲੇ ਵਿੱਚ ਸ਼ਾਮਲ ਹੋਣ ਦਾ ਝੂਠਾ ਦੋਸ਼ ਲਗਾਇਆ। ਜਾਲਸਾਜ਼ਾਂ ਨੇ ਦੋਸ਼ ਲਗਾਇਆ ਕਿ ਜੈਟ ਏਅਰਵੇਜ਼ ਦੇ ਜੇਲ੍ਹ ਵਿੱਚ ਬੰਦ ਮਾਲਿਕ ਨਰੇਸ਼ ਗੋਇਲ ਨੇ ਕਰਨਲ ਦਲੀਪ ਸਿੰਘ ਦਾ ਨਾਮ ਲਿਆ। ਉਹਨਾਂ ਦਾਅਵਾ ਕੀਤਾ ਕਿ ਉਹਨਾਂ ਨੇ ਆਪਣਾ ਬੈਂਕ ਖਾਤਾ 5 ਲੱਖ ਰੁਪਏ ਵਿੱਚ ਵੇਚਿਆ ਸੀ ਤੇ 2 ਕਰੋੜ ਰੁਪਏ ਦੀ ਲਾਂਡਰਿੰਗ ਦੇ ਲਈ 20 ਲੱਖ ਰੁਪਏ ਕਮਿਸ਼ਨ ਲਿਆ ਸੀ। ਸਾਈਬਰ ਠੱਗਾਂ ਨੇ ਵੀਡੀਓ ਕਾਲ ਤੇ ਕਰਨਲ ਬਾਜਵਾ ਨੂੰ ਉਹਨਾਂ ਦਾ ATM card ਦਿਖਾਇਆ ਅਤੇ ਦਾਅਵਾ ਕੀਤਾ ਕਿ ਉਹ 5038 ਕਰੋੜ ਰੁਪਏ ਦੇ ਘੁਟਾਲੇ ਦੀ ਜਾਂਚ ਕਰ ਰਹੇ ਨੇ। ਉਹਨਾਂ ਨੇ 24 ਕਥਿਤ ਪੀੜਤਾਂ ਦੀਆਂ ਤਸਵੀਰਾਂ ਵੀ ਭੇਜੀਆਂ, ਜਿਸ ਵਿੱਚ ਕਿਹਾ ਗਿਆ ਕਿ ਇੱਕ ਨੇ ਤਾਂ ਆਪਣੀ ਜੀਵਨ ਲੀਲਾ ਵੀ ਖਤਮ ਕਰ ਲਈ ਸੀ। ਠੱਗਾਂ ਨੇ ਕਰਨਲ ਤੇ ਉਸ ਦੀ ਪਤਨੀ ਨੂੰ ਘਰ ਵਿੱਚ ਹੀ ਡਿਜੀਟਲ ਅਰੈਸਟ ਕੀਤਾ ਤੇ ਉਹਨਾਂ ਨੂੰ ਹਰ ਸਮੇਂ ਆਪਣੇ ਫੋਨ ਚਾਲੂ ਕਰਨ ਅਤੇ ਕਿਸੇ ਨਾਲ ਵੀ ਸੰਪਰਕ ਕਰਨ ਦੀ ਹਦਾਇਤ ਕਰ ਦਿੱਤੀ। ਇਸ ਜੋੜੇ ਦੀ ਡਿਜੀਟਲ ਅਰੈਸਟ 18 ਮਾਰਚ ਤੋਂ ਲੈ ਕੇ 27 ਮਾਰਚ ਤੱਕ ਲਗਾਤਾਰ ਜਾਰੀ ਰਹੀ। ਠੱਗਾਂ ਨੇ ਇਸ ਜੋੜੇ ਨੂੰ ਸਹਿਯੋਗ ਨਾ ਕਰਨ ਤੇ ਜੇਲ੍ਹ ਭੇਜਣ ਅਤੇ ਉਹਨਾਂ ਦੀ ਪੂਰੀ ਪ੍ਰਾਪਰਟੀ ਜ਼ਬਤ ਕਰਨ ਦੀ ਵੀ ਧਮਕੀ ਦਿੱਤੀ।
ਇਹਨਾਂ ਠੱਗਾਂ ਨੇ ਉਹਨਾਂ ਨੂੰ WhatsApp ਦੇ ਜ਼ਰੀਏ ਅਦਾਲਤ ਦਾ ਸੀਨ ਬਣਾ ਕੇ ਵੀ ਦਿਖਾਇਆ ਔਰ ਇਸ ਤੋਂ ਇਲਾਵਾ ਇਹ ਵੀ ਜ਼ਿਕਰ ਕੀਤਾ ਗਿਆ ਕਿ ਉਹਨਾਂ ਨੇ WhatsApp ਦੇ ਜ਼ਰੀਏ ਸੁਪਰੀਮ ਕੋਰਟ ਦੇ ਫਰਜ਼ੀ ਪੱਤਰ ਵੀ ਭੇਜੇ ਤੇ ਬਲੈਕ ਮਨੀ ਦੀ ਜਾਂਚ ਵਿੱਚ ਜਾਂ ਜਾਂਚ ਦੀ ਆੜ ਵਿੱਚ ਉਹਨਾਂ ਦੀ ਵਿੱਤੀ ਪ੍ਰਾਪਰਟੀਆਂ ਦਾ ਵੀ ਪੂਰਾ ਖੁਲਾਸਾ ਕਰਨ ਦੀ ਮੰਗ ਕੀਤੀ। ਇਸ ਦਾ ਹੌਲੀ ਹੌਲੀ ਉਹਨਾਂ ਨੇ ਆਪਣੀ ਸਾਰੀ ਤਰ੍ਹਾਂ ਦੀ ਜਿਹੜੀ ਬਚਤ ਤੇ ਨਿਵੇਸ਼ ਪੂਰੀ ਤਰ੍ਹਾਂ ਜਾਣਕਾਰੀ ਉਹ ਠੱਗਾਂ ਨੇ ਇਸ ਜੋੜੇ ਕੋਲੋਂ ਹਾਸਲ ਕਰ ਲਈ ਤੇ ਇਸ ਤੋਂ ਬਾਅਦ ਇਹਨਾਂ ਠੱਗਾਂ ਨੇ ਇਸ ਜੋੜੇ ਨੂੰ 28 ਮਾਰਚ ਤੋਂ ਲੈ ਕੇ 27 ਮਾਰਚ ਤੱਕ ਅਲੱਗ-ਅਲੱਗ ਜਿਹੜੇ ਸਮੇਂ ਦੇ ਦੌਰਾਨ ਖਾਤਿਆਂ ਵਿੱਚ ਪੈਸੇ ਜਮ੍ਹਾਂ ਕਰਨ ਲਈ ਮਜਬੂਰ ਕੀਤਾ। ਫਿਰ ਇਸ ਜੋੜੇ ਵੱਲੋਂ ਜਾਲਸਾਜ਼ਾਂ ਨੇ ਦੱਸੇ ਮੁਤਾਬਕ ਜਿਹੜੇ ਨੇ ਟਰਾਂਸਫਰ ਜਿਹੜੀ ਕੀਤੀ ਰਾਸ਼ੀ ਸੀ ਉਹ ਕਰੀਬ 3.4 ਕਰੋੜ ਰੁਪਏ ਸੀ ਤੇ ਉਹ ਜਾਲਸਾਜ਼ਾਂ ਨੇ ਕਢਾ ਲਈ ਹੈਗੀ, ਕਿਉਂਕਿ ਸਾਈਬਰ ਜ਼ਮਾਨਾ ਔਰ ਸਾਈਬਰ ਦੇ ਚੱਲਦਿਆਂ ਹੀ ਇੰਡੀਆ ਭਰ ਦੇ ਵਿੱਚ ਡਿਜੀਟਲ ਅਰੈਸਟ ਦਾ ਜਿਹੜੀ ਕਾਰਵਾਈ ਚੱਲ ਰਹੀ ਹੈਗੀ, ਜਿਸ ਦੇ ਚੱਲਦਿਆਂ ਪੁਲਿਸ ਵਾਸਤੇ ਵੀ ਚੁਣੌਤੀ ਆ ਤੇ ਪੜ੍ਹੇ ਲਿਖੇ ਚੰਗੇ ਅਹੁਦਿਆਂ ਵਾਲੇ ਵੀ ਜਿਹੜੇ ਲੋਕ ਨੇ ਉਹ ਡਰ ਜਾਂਦੇ ਹਨ। ਹੁਣ ਸਵਾਲ ਹੈ ਕਿ ਸਭ ਤੋਂ ਵੱਡੀ ਗੱਲ ਹੈ ਕਿ ਜਦ ਤੱਕ ਲੋਕਾਂ ਨੂੰ ਵੀ ਚਾਹੀਦਾ ਕਿ ਜਦ ਤੱਕ ਤੁਹਾਡੇ ਕੋਲ ਇਹੋ ਜਿਹੇ ਮਸਲਿਆਂ ਦੇ ਵਿੱਚ ਜੇ ਤੁਹਾਡੀ ਕੋਈ ਇਨਵੋਲਵਮੈਂਟ ਹੈ, ਘਰ ਨੋਟਿਸ ਨਹੀਂ ਆਉਂਦਾ ਜਾਂ ਤੁਹਾਡੇ ਘਰ ਪੁਲਿਸ ਨਹੀਂ ਨੋਟਿਸ ਲੈ ਕੇ ਆਉਂਦੀ, ਤਦ ਤੱਕ ਆਨਲਾਈਨ WhatsApp ਕਾਲ ਦੇ ਜ਼ਰੀਏ ਇਹ ਜਿਹੜਾ ਫਰਾਡ ਆ ਇਹ ਪਹਿਲਾਂ ਹੀ ਲੋਕਾਂ ਨੂੰ ਸਮਝ ਲੈਣਾ ਚਾਹੀਦਾ। ਲੇਕਿਨ ਬਹੁਤ ਸਾਰੇ ਅਕਸਰ ਲੋਕ ਡਰ ਜਾਂਦੇ ਹੈਗੇ ਨੇ, ਡਰ ਦੇ ਮਾਰੇ ਠੱਗੀ ਦੇ ਚੱਕਰ ਦੇ ਵਿੱਚ। ਅਜਿਹਾ ਹੀ ਜਿਹੜਾ ਕਾਰਨਾਮਾ ਹੁਣ ਇੰਡੀਅਨ ਆਰਮੀ ਦੇ ਰਿਟਾਇਰਡ ਕਰਨਲ ਦੇ ਨਾਲ ਹੋਇਆ, ਜਿਸ ਨੂੰ 10 ਦਿਨ ਡਿਜੀਟਲ ਅਰੈਸਟ ਦੇ ਵਿੱਚ ਰੱਖਿਆ ਔਰ ਉਹਨਾਂ ਕੋਲ ਜਿੰਨੀਆਂ ਉਹਨਾਂ ਦੀ ਪ੍ਰਾਪਰਟੀ, ਜਿੰਨੀ ਉਹਨਾਂ ਦੀ ਸੇਵਿੰਗ ਬਚਤ ਸੀ ਜਾਂ ਜਿੰਨੇ ਵੀ ਪੈਸੇ ਸੀ ਉਹ ਠੱਗਾਂ ਨੇ ਆਪਣੇ ਖਾਤਿਆਂ ਵਿੱਚ ਪਵਾ ਲਏ ਤੇ ਇੱਕ ਇੱਕ ਕਰਕੇ ਪੈਸੇ ਕਢਾਉਂਦੇ ਰਹੇ ਤੇ ਕਰੀਬ 3.4 ਕਰੋੜ ਰੁਪਏ ਦੀ ਇਹ ਠੱਗੀ ਵੱਜੀ ਆ। ਚੰਡੀਗੜ੍ਹ ਦਾ VIP sector ਆ, ਪੌਸ਼ ਏਰੀਆ ਸੈਕਟਰ 2A, ਉੱਥੋਂ ਦਾ ਇਹ ਜੋੜਾ ਸੀ। ਇੰਡੀਅਨ ਆਰਮੀ ਦੇ ਵਿੱਚੋਂ ਰਿਟਾਇਰ ਹੋਏ ਨੇ ਕਰਨਲ ਦਲੀਪ ਸਿੰਘ ਔਰ ਉਹਨਾਂ ਦੀ ਜਿਹੜੀ 74 ਸਾਲ ਦੀ ਜਿਹੜੀ ਪਤਨੀ ਆ ਰਣਵਿੰਦਰ ਕੌਰ ਬਾਜਵਾ, ਉਹਨਾਂ ਦੋਨਾਂ ਮੀਆਂ ਬੀਬੀ ਨੂੰ ਇਹ ਹਾਊਸ ਡਿਜੀਟਲ ਅਰੈਸਟ ਦੇ ਰਾਹੀਂ ਇਹ ਠੱਗਾਂ ਨੇ ਵੱਡੀ ਠੱਗੀ ਮਾਰੀ ਆ। ਫਿਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸਾਡੇ ਨਾਲ ਠੱਗੀ ਹੋਈ, ਫਿਰ ਉਹ ਚੰਡੀਗੜ੍ਹ ਪੁਲਿਸ ਨੂੰ ਕੰਪਲੇਂਟ ਕਰਦੇ ਨੇ ਤੇ ਚੰਡੀਗੜ੍ਹ ਪੁਲਿਸ ਦੇ ਸਾਈਬਰ ਸੈੱਲ ਨੇ ਹੁਣ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ। ਤੇ ਲਾਜ਼ਮੀ ਤੌਰ ਤੇ ਲੋਕਾਂ ਨੂੰ ਵੀ ਸੁਚੇਤ ਹੋਣਾ ਚਾਹੀਦਾ ਔਰ ਪੁਲਿਸ ਨੂੰ ਅਜਿਹੇ ਨੌਸਰਬਾਜ਼ ਜਿਹੜੇ ਠੱਗ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਸੁੱਟਣਾ ਚਾਹੀਦਾ। ਔਰ ਇਸ ਜੋੜੇ ਦੀ ਜਿਹੜੀ ਕਮਾਈ ਸੀ ਕਰੀਬ, ਜਿਹੜੀ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਕਮਾਈ ਕੋਈ ਕਰੀਬ 3.4 ਕਰੋੜ ਰੁਪਏ, ਉਹ ਉਹਨਾਂ ਨੂੰ ਵਾਪਸ ਦਿਵਾਉਣਾ ਚਾਹੀਦਾ ਹੈਗਾ ਔਰ ਜਿਹੜੇ ਠੱਗ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਣਾ ਚਾਹੀਦਾ ਹੈਗਾ। ਫਿਲਹਾਲ ਦੇਖਦੇ ਹਾਂ ਕਿ ਚੰਡੀਗੜ੍ਹ ਪੁਲਿਸ ਇਸ ਜਿਹੜੀ ਠੱਗੀ ਵੱਜੀ ਉਸ ਨੂੰ ਕਿਵੇਂ ਮੁਸਤੈਦੀ ਨਾਲ ਕੰਮ ਕਰਦੇ ਹੋਏ ਠੱਗਾਂ ਨੂੰ ਗ੍ਰਿਫਤਾਰ ਕਰਦੀ ਹੈਗੀ ਔਰ ਪੀੜਤ ਨੂੰ ਇਨਸਾਫ ਦਿਵਾਉਂਦੀ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।